Daily Post Punjabi ਦੇਖ ਰਹੇ ਹੋ, ਮੈਂ ਗੁਰਦੀਪ ਬੈਨੀਪਾਲ। ਸਵੇਰ ਤੋਂ ਹੀ ਰੋਪੜ ਰੇਂਜ ਦੇ DIG Harcharan Singh Bhullar ਦੀ ਗ੍ਰਿਫਤਾਰੀ ਨੂੰ ਲੈ ਕੇ ਜਿਹੜਾ ਚਰਚਾ ਦਾ ਬਾਜ਼ਾਰ ਗਰਮ ਆ ਕਿ ਆਖਰ CBI ਵੱਲੋਂ ਉਹਨਾਂ ਨੂੰ ਕਿਸ ਤਰ੍ਹਾਂ ਗ੍ਰਿਫਤਾਰ ਕੀਤਾ। ਹਾਲਾਂਕਿ ਸ਼ਾਮ ਤੱਕ ਜਿਹੜੀ ਆ ਉਹਨਾਂ ਦੇ 5 ਵਜੇ ਤੱਕ ਜਿਹੜੀ ਆ ਦਫ਼ਤਰ ਦੇ ਵਿੱਚ ਜਿਹੜੀ ਆ ਜਾਂਚ ਆ ਉਹ ਜਾਰੀ ਰਹੀ ਆ, ਪਰ ਹਾਲੇ ਵੀ ਜੇਕਰ ਉਹਨਾਂ ਦੇ ਦਫ਼ਤਰ ਦੇ ਥੱਲੇ ਖੜ੍ਹੇ ਆ ਹਰਚਰਨ ਸਿੰਘ ਭੁੱਲਰ ਦੇ, ਜੇਕਰ ਇੱਥੇ ਵੀ ਦੇਖੋ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੀ ਥਾਰ ਜਿਹੜੀ ਪਾਇਲਟ ਗੱਡੀ ਆ ਉਹ ਵੀ ਜਿਹੜੀ ਇੱਥੇ ਹਲੇ ਖੜ੍ਹੀ ਆ ਤੇ ਦੂਜੇ ਪਾਸੇ ਉਹਨਾਂ ਦੀ ਸਰਕਾਰੀ ਇਨੋਵਾ ਗੱਡੀ ਵੀ ਜਿਹੜੀ ਹਲੇ ਸੇਮ ਉੱਥੇ ਹੀ ਹਲੇ ਖੜ੍ਹੀ ਆ, ਜਦ ਕਿ ਉਹਨਾਂ ਦੇ ਜਿਹੜੇ PSO ਜਾਂ ਉਹਨਾਂ ਦੇ ਜਿਹੜੇ ਗਨਮੈਨ ਸੀਗੇ ਉਹ ਵੀ ਹਲੇ ਅੰਦਰ ਹਥਿਆਰਾਂ ਸਮੇਤ ਵਰਦੀ ਸਮੇਤ ਅੰਦਰ ਹੀ ਬੈਠੇ ਨੇ। ਹਾਲਾਂਕਿ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਹਲੇ ਆਰਡਰ ਜਾਰੀ ਨਹੀਂ ਕੀਤਾ ਗਿਆ ਕਿ ਉਹਨਾਂ ਨੇ ਹੁਣ ਜਾਣਾ ਕਿੱਥੇ ਆ, ਕਿਉਂਕਿ ਹੁਣ ਅੰਦਰੋਂ ਨਿਕਲੇ ਆ ਦਫ਼ਤਰ ਦੇ ਵਿੱਚੋਂ CBI ਜਿਹੜੀ ਆ 5, 5:15 ਵਜੇ ਤੱਕ ਜਿਹੜੀ ਅੰਦਰ ਜਿਹੜੀ ਆ ਜਾਂਚ ਚੱਲਦੀ ਰਹੀ ਆ, ਕਿਉਂਕਿ ਇਸ ਤੋਂ ਪਹਿਲਾਂ ਜਾਣਕਾਰੀ ਮਿਲੀ ਆ ਕਿ ਸੂਤਰਾਂ ਦੇ ਅਨੁਸਾਰ ਪਹਿਲਾਂ ਉਹਨਾਂ ਵੱਲੋਂ ਜਿਹੜਾ ਇੱਕ ਜਿਹੜਾ ਇਸ ਮਾਮਲੇ ਦੇ ਵਿੱਚ ਦਲਾਲ ਨੂੰ ਜਿਹੜਾ ਕਾਬੂ ਕੀਤਾ ਗਿਆ ਸੀ, ਕਿਉਂਕਿ ਜਿਹੜਾ ਗੋਬਿੰਦਗੜ੍ਹ ਜਿਹੜਾ ਫਤਿਹਗੜ੍ਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਜਿਹੜਾ ਸਕ੍ਰੈਪ ਕਾਰੋਬਾਰੀ ਸੀਗਾ, ਉਹ ਤੋਂ ਜਿਹੜਾ ਉਹਦਾ ਨਜਾਇਜ਼ ਕਾਰੋਬਾਰ, ਸਕ੍ਰੈਪ ਦਾ ਨਜਾਇਜ਼ ਕਾਰੋਬਾਰੀ ਜਾਰੀ ਰੱਖਣ ਲਈ ਇਹ ਜਿਹੜੀ ਆ ਮੰਥਲੀ ਜਿਹੜੀ ਮੰਨ ਲਓ ਕਿ ਮਹੀਨਾ ਜਿਹੜੀ ਆ ਇਹ 5 ਲੱਖ ਰੁਪਏ ਦੀ ਰਿਸ਼ਵਤ ਦੀ ਜਿਹੜੀ ਆ ਮੰਗ ਕੀਤੀ ਗਈ ਸੀ, ਜਿਸ ਨੂੰ ਲੈ ਕੇ ਇਸ ਤੋਂ ਪਹਿਲਾਂ ਉਹਨਾਂ ਦੇ ਜਿਹੜਾ ਇੱਕ ਦਲਾਲ ਨੂੰ ਜਿਹੜੀ ਆ ਗ੍ਰਿਫਤਾਰ ਕਰਨ ਦੀ ਜਿਹੜੀ ਆ ਜਾਣਕਾਰੀ ਮਿਲੀ ਆ। ਸੂਤਰਾਂ ਅਨੁਸਾਰ ਪਤਾ ਲੱਗਿਆ ਕਿ ਉਹਨੂੰ ਅੰਬਾਲਾ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਦੀ ਜਿਹੜੀ ਆ ਨਿਸ਼ਾਨਦੇਹੀ ਤੋਂ ਬਾਅਦ ਜਾਂ ਫਿਰ ਇਹ ਕਹਿ ਲਈਏ ਕਿ ਉਹਨਾਂ ਦੀ ਪੂਰੀ ਜਿਹੜੀ ਆ ਇਸ ਮਾਮਲੇ ਦੇ ਵਿੱਚ ਰਿਕਾਰਡਿੰਗ ਤੋਂ ਬਾਅਦ ਉਸ ਤੋਂ ਬਾਅਦ ਉਹ ਦਫ਼ਤਰ ਜਿਹੜੀ CBI ਦੀ ਟੀਮ ਆ ਇਸ ਮੋਹਾਲੀ DIG ਦਾ, ਕਿਉਂਕਿ ਇੱਥੇ ਜਿਹੜਾ ਮੋਹਾਲੀ ਦੇ ਵਿੱਚ ਦਫ਼ਤਰ ਆ, ਕਿਉਂਕਿ DIG Ropar range ਸੀਗੇ ਜਿਹਦੇ ਵਿੱਚ ਤਿੰਨ ਜ਼ਿਲ੍ਹੇ ਮੋਹਾਲੀ, ਫਤਿਹਗੜ੍ਹ ਸਾਹਿਬ ਤੇ ਨਾਲ ਜਿਹੜਾ ਰੋਪੜ ਆਉਂਦਾ ਹੈ, ਤੇ ਮੋਹਾਲੀ ਦੇ ਵਿੱਚ ਮੇਨ ਦਫ਼ਤਰ ਸੀਗਾ, ਮੁੱਖ ਦਫ਼ਤਰ ਜਿਹਨੂੰ ਆਪਾਂ ਕਹਿ ਸਕਦੇ ਹਾਂ, ਤੇ ਇੱਥੇ ਭੁੱਲਰ ਸਾਹਿਬ ਬੈਠਦੇ ਸੀ ਤੇ ਨਾਲ ਲੋਕਾਂ ਦੇ ਜਿਹੜਾ ਇੱਥੇ ਸ਼ਿਕਾਇਤਾਂ ਵੀ ਸੁਣਦੇ ਸੀਗੇ। ਪਰ ਜਦੋਂ ਸਕ੍ਰੈਪ ਕਾਰੋਬਾਰੀ ਜਿਹੜਾ ਨੰਬਰ ਪਲੇਟ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਸਕ੍ਰੈਪ ਦਾ ਕਾਰੋਬਾਰ ਸੀਗਾ ਉਹਨੂੰ ਲੈ ਕੇ ਜਿਹੜਾ ਮੰਥਲੀ ਜਿਹੜਾ ਉਹਨਾਂ ਤੋਂ ਰੁਪਈਏ ਮੰਗੇ ਜਾ ਰਹੇ ਸੀ, ਜਿਸ ਨੂੰ ਲੈ ਕੇ ਆਖਰ ਉਸਨੇ ਜਿਹੜਾ ਦੁਖੀ ਹੋ ਕੇ ਜਿਹੜੀ ਆ ਸ਼ਿਕਾਇਤ ਆ CBI ਨੂੰ ਕੀਤੀ ਤੇ ਉਸ ਦੇ ਮਾਮਲੇ 'ਚ ਪਹਿਲਾਂ ਉਹਨਾਂ ਦੇ ਇੱਕ ਨਾਲ ਦਲਾਲ ਨੂੰ ਕਾਬੂ ਕੀਤਾ। ਦਲਾਲ ਤੋਂ ਬਾਅਦ ਇਹ ਜਿਹੜੀ ਆ ਪੂਰੀ ਜਿਹੜੀ ਆ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਮੋਹਾਲੀ ਇੱਥੇ ਦਫ਼ਤਰ ਪਹੁੰਚੀ। ਹਾਲਾਂਕਿ ਜਦੋਂ ਵਿਜੀਲੈਂਸ ਦੀ ਟੀਮ ਜਿਹੜੀ CBI ਦੀ ਟੀਮ ਦਫ਼ਤਰ ਦੇ ਵਿੱਚ ਅੰਦਰ ਵੜਨ ਲੱਗੀ ਤਾਂ ਪਤਾ ਜਾਣਕਾਰੀ ਮਿਲੀ ਆ ਕਿ ਇੱਕ PCO ਦੇ ਨਾਲ ਬਹਿਸ ਵੀ ਹੋਈ, ਉਹਨਾਂ ਨੇ ਅੰਦਰ ਜਿਹੜਾ ਅਧਿਕਾਰੀਆਂ ਨੂੰ ਨਹੀਂ ਜਾਣ ਦਿੱਤਾ ਗਿਆ ਤੇ ਫਿਰ ਥੋੜ੍ਹੀ ਬਹਿਸ ਤੋਂ ਬਾਅਦ ਅਧਿਕਾਰੀ ਅੰਦਰ ਗਏ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ DIG ਨੂੰ ਪੂਰੇ ਜਿਹੜੇ ਸਬੂਤ ਦਿਖਾਏ ਤੇ ਉਸ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਲਿਆ ਤੇ ਉਸ ਤੋਂ ਬਾਅਦ ਨਾਲ ਚੰਡੀਗੜ੍ਹ ਸੈਕਟਰ 40 ਉਹਨਾਂ ਦੇ ਘਰ ਲੈ ਕੇ ਗਏ ਤੇ ਘਰ ਤੋਂ ਬਾਅਦ ਤੇ ਉਹਨਾਂ ਦੇ ਜਿਹੜਾ ਉਸ ਤੋਂ ਬਾਅਦ CBI ਲੈ ਜਿਹੜਾ ਦਫ਼ਤਰ ਆ ਉੱਥੇ ਲੈ ਕੇ ਗਏ। ਕਿ ਜੇਕਰ ਤੁਸੀਂ ਦੇਖੋ ਕੋਈ DC complex ਆ ਇੱਥੇ, ਇਹ ਆਮ ਤੌਰ ਤੇ ਇੱਥੇ ਜਿਹੜੀ ਆ ਜਾਂ DIG ਜਾਂ ਫਿਰ ਡੀਸੀ, ਦੋਵੇਂ ਗੱਡੀਆਂ ਖੜ੍ਹਦੀਆਂ ਨੇ ਅੰਦਰ, ਡੀਸੀ ਦੀ ਤੇ ਉਸ ਤੋਂ ਬਾਅਦ ਇਹ ਜਿਹੜਾ DIG Ropar range ਨੇ Harcharan Singh Bhullar, ਉਹਨਾਂ ਦੀ ਗੱਡੀ ਇੱਥੇ ਪਾਰਕ ਹੁੰਦੀ ਆ, ਕਿਉਂਕਿ VIP area Mohali ਜਿਹੜਾ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਆ। ਤੇ ਉਸ ਤੋਂ ਬਾਅਦ ਅੱਗੇ ਜਿਹੜੀਆਂ ਇਹ ਜਿਹੜੀਆਂ ਜਿਸ ਤੁਸੀਂ ਰਾਊਂਡ ਜਿਹੜਾ ਤੁਸੀਂ ਦੇਖ ਸਕਦੇ ਹੋ, ਇਸ ਰਾਊਂਡ ਦੇ ਉੱਤੇ ਸਿਰਫ VIP ਜਿਹੜੀਆਂ ਗੱਡੀਆਂ ਨੇ ਉਹੀ ਖੜ੍ਹਦੀਆਂ ਨੇ। ADC ਦੀ ਹੋਵੇ, SDM ਦੀ ਹੋਵੇ, ਸਾਰੇ ਅਧਿਕਾਰੀਆਂ ਦੀਆਂ ਗੱਡੀਆਂ ਜਿਹੜੀਆਂ ਲਾਈਨ ਬਾਈ ਖੜ੍ਹਦੀਆਂ ਨੇ। ਪਰ ਹਲੇ ਤੱਕ ਜਿਹੜੀ ਆ ਥਾਰ ਤੁਸੀਂ ਜੇਕਰ ਦੇਖੋ ਤੁਸੀਂ, ਇਹ ਥਾਰ ਜਿਹੜੀ ਆ ਇਹ DIG ਨੂੰ ਜਿਹੜੀ ਆ ਪਾਇਲਟ ਗੱਡੀ ਤੌਰ ਤੇ ਜਿਹੜਾ ਇਸਤੇਮਾਲ ਕੀਤਾ ਜਾਂਦਾ ਸੀ ਤੇ ਜਿਹੜੇ ਸਿਕਿਉਰਿਟੀ ਜਿਹੜੇ ਗਨਮੈਨ ਸੀ ਇਸ ਗੱਡੀ ਦੇ ਵਿੱਚ ਬੈਠਦੇ ਸੀ, ਉਹਨਾਂ ਦੇ ਨਾਲ PSO ਵਗੈਰਾ ਸਾਰੀ ਟੀਮ ਜਿਹੜੀ ਆ ਇਹਦੇ ਨਾਲ ਜਿਹੜੀ ਆ ਜਾਂਦੀ ਸੀ, ਨਾਲ ਅੱਗੇ ਪਿੱਛੇ ਜਿਹੜੀ ਆ ਨਾਲ ਇਨੋਵਾ ਗੱਡੀ ਚੱਲਦੀ ਸੀ। ਤੇ CBI ਦੀ ਰੇਡ ਤੋਂ ਬਾਅਦ ਇਹ ਦੋਨੇ ਗੱਡੀਆਂ ਨੇ ਜਿਹੜੀਆਂ ਇਹ ਹਲੇ ਵੀ ਉੱਥੇ ਖੜ੍ਹੀਆਂ ਨੇ, ਪਰ ਹਲੇ ਤੱਕ ਗੱਡੀਆਂ ਜਿਹੜੀਆਂ ਕਿਸੇ ਦਫ਼ਤਰ ਨਹੀਂ ਪਹੁੰਚਾਈਆਂ ਗਈਆਂ। ਤੇ ਹਲੇ ਉਹਨਾਂ ਦੇ ਜਿਹੜੀ ਪਰਸਨਲੀ ਜਿਹੜੇ ਜੇਕਰ ਗੱਲ ਕੀਤੀ ਜਾਵੇ PSO ਵਗੈਰਾ ਜਾਂ ਉਹਨਾਂ ਦੇ ਗਨਮੈਨ ਸੀ, ਉਹ ਵੀ ਹਲੇ ਜਿਹੜੇ ਹਥਿਆਰਾਂ ਸਮੇਤ, ਵਰਦੀ ਸਮੇਤ ਹਲੇ ਅੰਦਰ ਬੈਠੇ ਨੇ। ਹਾਲਾਂਕਿ ਜਦੋਂ ਵੀ ਉਹਨਾਂ ਦੇ ਨਾਲ ਜਿਹੜਾ ਕੈਮਰਾ ਘੁਮਾਉਂਦੇ ਆ ਤੇ ਅੰਦਰ ਉਹ ਭੱਜ ਕੇ ਜਾ ਕੇ ਅੰਦਰ ਚਲੇ ਜਾਂਦੇ ਨੇ। ਤੇ ਪੂਰਾ ਜਿਹੜਾ ਅੱਜ ਪ੍ਰੋਸੈਸ ਚੱਲਦਾ ਰਿਹਾ, ਕਿਉਂਕਿ ਇੱਕ ਦਿਨ ਦੀ ਤਾਂ ਜਿਹੜੀ ਕਾਰਵਾਈ ਨਹੀਂ ਜਾਪਦੀ, ਕਿਉਂਕਿ ਇੱਕ ਦਿਨ ਦੇ ਵਿੱਚ ਤਾਂ ਜਿਹੜੀ ਆ CBI ਵੱਲੋਂ ਆ ਕੇ ਜਿਹੜਾ ਆਪਣੇ DIG Harcharan Singh Bhullar ਨੂੰ ਗ੍ਰਿਫਤਾਰ ਨਹੀਂ ਕਰ ਲਿਆ ਗਿਆ। ਇਹ ਪੂਰੀ ਜਿਹੜੀ ਕਾਰਵਾਈ ਆ, ਜਾਣਕਾਰੀ ਮਿਲੀ ਆ ਕਿ ਇਹ ਪੂਰੀ ਕਾਰਵਾਈ ਪਿਛਲੇ ਇੱਕ ਹਫ਼ਤੇ ਤੋਂ ਪ੍ਰੋਸੈਸ ਚੱਲਦਾ ਤੇ ਅੱਜ ਜਦੋਂ ਉਹਨਾਂ ਦੇ ਦਲਾਲ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਦਲਾਲ ਦੀ ਜਿਹੜੀ ਰਿਕਾਰਡਿੰਗ ਕੀਤੀ ਗਈ ਤੇ ਰਿਕਾਰਡਿੰਗ ਤੋਂ ਬਾਅਦ ਉਹਨਾਂ ਨੇ ਦਫ਼ਤਰ ਜਿਹੜੀ ਜਾਣਕਾਰੀ ਮਿਲੀ ਹੈ ਕਿ ਉਹਨਾਂ ਨੇ ਦਫ਼ਤਰ DIG ਨਾਲ ਗੱਲ ਕਰਵਾਈ ਤੇ ਉਸ ਤੋਂ ਬਾਅਦ ਤੁਰੰਤ ਟੀਮ ਇੱਥੇ ਪਹੁੰਚੀ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਸਾਰੇ ਸਬੂਤ ਦਿਖਾਏ। ਹਾਲਾਂਕਿ ਸ਼ਾਮ ਤੱਕ ਜਿਹੜੀ ਆ CBI ਦੀ ਟੀਮ ਜਿਹੜੀਆਂ ਫਾਈਲਾਂ ਨੇ, ਉਹਨਾਂ ਦੇ ਦਸਤਾਵੇਜ਼ ਨੇ, ਉਹ ਖੰਗਾਲਦੀ ਰਹੀ ਕਿ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਇਕੱਲਾ ਸਕ੍ਰੈਪ ਕਾਰੋਬਾਰੀ ਇਸ ਮਾਮਲੇ ਦੇ ਵਿੱਚ ਜਿਹੜਾ ਸ਼ਿਕਾਇਤ ਕਰਦਾ ਜਾਂ ਹੋਰ ਵੀ ਲੋਕਾਂ ਨੇ ਜਿਹੜਾ ਇਸ ਮਾਮਲੇ ਦੇ ਵਿੱਚ ਜਾਂ ਹੋਰ ਜਿਹੜੇ ਵੱਡੇ ਕਾਰੋਬਾਰੀ ਨੇ ਉਹ ਵੀ, ਉਹਨਾਂ ਨੇ ਵੀ ਕੋਈ ਸ਼ਿਕਾਇਤ ਕੀਤੀ ਹੋਵੇ ਜਾਂ ਉਹਨਾਂ ਤੋਂ ਵੀ ਜਿਹੜਾ ਇਸ ਤਰ੍ਹਾਂ ਦਾ ਕੋਈ ਮੰਥਲੀ ਜਿਹੜਾ ਪੈਸੇ ਜਾਂਦੇ ਹੋਣ। ਪਰ ਫਿਲਹਾਲ ਕੱਲ੍ਹ ਨੂੰ ਉਹਨਾਂ ਨੂੰ ਜਿਹੜਾ CBI ਜਿਹੜਾ ਸਪੈਸ਼ਲ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ। ਉਹ ਰਿਮਾਂਡ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਹੋਰ ਗ੍ਰਿਫਤਾਰੀ ਹੁੰਦੀਆਂ ਨੇ ਜਾਂ ਫਿਰ DIG ਜਾਂ ਇਹਦੇ ਨਾਲ ਇੱਕ ਦਲਾਲ ਆ, ਉਹਨਾਂ ਦੀ ਸਿਰਫ ਅਰੈਸਟ ਪਾਈ ਗਈ ਆ। ਫਿਲਹਾਲ ਇਸ ਮਾਮਲੇ ਦੇ ਵਿੱਚ ਥੋੜ੍ਹਾ ਇੰਤਜ਼ਾਰ ਕਰਨਾ ਪਊ, ਪਰ ਵੱਡੇ ਖੁਲਾਸੇ ਹੋਣ ਦੀ ਉਮੀਦ ਆ। ਤੇ ਅੱਜ ਪੂਰੀ ਜਿਹੜਾ ਇਸ ਗੱਲ ਦੀ ਚਰਚਾ ਰਹੀ ਆ ਕਿ ਆਖਰ ਬਹੁਤ ਸਾਰੇ ਜਿਹੜੇ ਪੁਲਿਸ ਮੁਲਾਜ਼ਮ ਨੇ, ਆਮ ਤੌਰ ਤੇ ਦੇਖਿਆ ਗਿਆ ਕਿ ਵਰਦੀ ਨੂੰ ਤਾਂ ਦਾਗ ਦਾਗ ਕਰਦੇ ਨੇ, ਪਰ ਵੱਡੇ ਅਫਸਰ, ਇੱਕ IPS ਸਾਹਿਬ ਦੇ 2007 ਦੇ IPS ਅਧਿਕਾਰੀ ਨੇ ਤੇ ਮੋਹਾਲੀ ਸਮੇਤ ਰੋਪੜ ਹੋਣ ਜਾਂ ਫਿਰ ਪਟਿਆਲਾ ਹੋਣ, ਅਲੱਗ-ਅਲੱਗ ਮਾਮਲਿਆਂ ਦੇ ਵਿੱਚ SSP ਜ਼ਿਲ੍ਹਿਆਂ ਦੇ ਵਿੱਚ ਰਹੇ ਨੇ। ਤੇ ਉਸ ਤੋਂ ਬਾਅਦ ਜੇਕਰ ਜਦੋਂ ਪਟਿਆਲਾ ਰੇਂਜ ਦੇ DIG ਸੀ, ਜਦੋਂ ਬਿਕਰਮ ਮਜੀਠੀਆ ਦੇ ਜਿਹੜਾ ਡਰੱਗ ਕੇਸ ਦੇ ਵਿੱਚ ਜਾਂਚ ਚੱਲ ਰਹੀ ਸੀ, ਤਾਂ ਉਹਦੇ ਵਿੱਚ ਇਹ ਸਿੱਟ ਦੇ ਮੁਖੀ ਸੀਗੇ ਤੇ ਇਹਨਾਂ ਵੱਲੋਂ ਉਸ ਮਾਮਲੇ ਦੇ ਵਿੱਚ ਵੀ ਜਿਹੜੀ ਆ ਬਰੀਕੀ ਨਾਲ ਜਿਹੜੀ ਆ ਜਾਂਚ ਕੀਤੀ ਗਈ ਸੀ। ਉਸ ਤੋਂ ਬਾਅਦ ਉਹਨਾਂ ਜਿਹੜਾ 2024 ਦੇ ਵਿੱਚ ਤਬਾਦਲਾ ਜਿਹੜਾ ਮੋਹਾਲੀ, ਜਿਹੜਾ ਆਪਣੇ ਰੋਪੜ ਰੇਂਜ ਦੇ ਵਿੱਚ ਕਰ ਦਿੱਤਾ ਗਿਆ, ਜਿਨ੍ਹਾਂ ਦਾ ਹੁਣ ਮੋਹਾਲੀ ਦੇ ਵਿੱਚ ਦਫ਼ਤਰ ਸੀ ਤੇ ਇੱਥੇ ਹੀ ਬੈਠ ਕੇ ਜਿਹੜਾ ਤਿੰਨੇ ਜ਼ਿਲ੍ਹਿਆਂ ਦਾ ਜਿਹੜਾ ਕੰਮਕਾਰ ਉਹ ਦੇਖਦੇ ਸੀ। ਪਰ ਇਸ ਗ੍ਰਿਫਤਾਰੀ ਦੇ ਨਾਲ ਅੱਜ ਪੂਰਾ ਜਿਹੜਾ ਬਾਜ਼ਾਰ ਗਰਮ ਆ ਤੇ ਅੰਦਰ ਬਹੁਤ ਸਾਰੇ ਦਫ਼ਤਰਾਂ ਦੇ ਵਿੱਚ ਅਧਿਕਾਰੀ ਆਪਣੇ ਸੀਟਾਂ ਤੇ ਮੌਜੂਦ ਨਹੀਂ ਸੀਗੇ, ਤਾਂ ਜਾਂ ਬਹੁਤ ਸਾਰੇ ਜਿਹੜੇ ਅਧਿਕਾਰੀ ਨੇ ਉਹ ਜਿਹੜੇ ਇੱਥੋਂ ਨਜ਼ਰ ਨਹੀਂ ਆਏ, ਕਿਉਂਕਿ ਉਹਨਾਂ ਨੂੰ ਕਹੀਂ ਨਾ ਕਿਤੇ ਡਰ ਸੀ ਕਿ CBI ਜਿਹੜਾ ਦੂਜੇ ਪਾਸੇ ਜਿਹੜਾ ਉਹਨਾਂ ਨੂੰ ਜਿਹੜਾ ਕਿਸੇ ਨਾ ਪੁੱਛਗਿੱਛ ਨਾ ਕਰ ਲਵੇ। ਪਰ ਫਿਲਹਾਲ ਇਸ ਮਾਮਲੇ ਦੇ ਵਿੱਚ ਹੁਣ ਜਿਹੜਾ ਕੱਲ੍ਹ ਦੀ ਜਿਹੜੀ ਆ ਵੇਟ ਕੀਤੀ ਜਾ ਰਹੀ ਆ ਕਿ ਇਸ ਮਾਮਲੇ ਵਿੱਚ ਹੋਰ ਖੁਲਾਸੇ ਕੀ ਨੇ। ਹਰ ਕਿਸੇ ਦੀ ਜਿਹੜੀ ਆ ਇਸ ਖਬਰ ਤੇ ਨਜ਼ਰ ਆ ਕਿ ਆਖਰ ਇਸ ਮਾਮਲੇ 'ਚ ਹੋਰ ਨਿਕਲਦਾ ਕੀ ਆ। ਕੈਮਰਾਮੈਨ ਦਲੇਰ ਦੇ ਨਾਲ ਗੁਰਦੀਪ ਬੈਨੀਪਾਲ, daily post punjabi.